ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼। I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੈਂ ਵੀ ਵਧੀਆ ਹਾਂ। ਤੇ ਅੱਜ ਆਪਣੇ ਕੋਲ ਫੇਰ ਆਈ ਆ ਮੱਝ, ਮੀਨੂ ਸਿਰਾ ਮੱਝ ਭੈਂਸ। ਫਿਰ ਤੁਸੀਂ ਕਹਿਣਾ ਤੁਸੀਂ ਬੋਲਦੇ ਆ, ਬੋਲਦੇ ਆ, ਹਨਾ? ਬੋਲੀਏ ਕਿੱਦਾਂ ਨਾ? 100K ਉਹਦੇ ਚੈਨਲ ਤੇ ਹੋਇਆ ਆ ਵੀ ਮੈਨੂੰ ਨਹੀਂ ਪਤਾ ਕਾਹਤੇ ਹੋਇਆ ਆ, ਹਨਾ? ਜਾਂ ਤਾਂ ਜਿਹੜਿਆਂ ਨੇ ਇਹਨੂੰ ਸਬਸਕ੍ਰਾਈਬ ਕੀਤਾ ਆ, 100K ਬੰਦਾ ਆ, ਉਹਨਾਂ ਨੂੰ ਖਾਣਾ ਖਾਣਾ ਨਹੀਂ ਆਉਂਦਾ, ਉਹਨਾਂ ਨੂੰ ਚੌਲ ਖਾਣੇ ਨਹੀਂ ਆਉਂਦੇ। ਜਿੱਦਾਂ ਇਹ ਹੱਥਾਂ ਨਾਲ ਖਾਂਦੀ ਆ, ਇੱਦਾਂ ਖਾਈਦੇ ਆ। ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਆਹ ਗੰਦ ਪਾਉਣ ਨਾਲ ਤੁਸੀਂ ਲਾਈਕ ਕਰਦੇ ਆ, ਹਨਾ? ਆ ਤੁਸੀਂ ਸਾਰੀ ਵੀਡੀਓ ਦੇਖਿਓ।
ਤੁਹਾਡਾ ਸਾਡੇ ਅੱਜ ਦੇ ਸਰਾਂ ਵਲੌਗ ਦੇ ਵਿੱਚ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਤੇ ਤੰਦਰੁਸਤ ਹੋਵੋਗੇ। ਅੱਜ ਦਾ ਮੈਂ ਮੈਨਿਊ ਲੈ ਕੇ ਆਈ ਹਾਂ, ਦੇਖੋ, ਜੀਰਾ ਰਾਈਸ, ਦਾਲ ਧੋਵੀਂ ਮੂੰਗੀ, ਪੀਲੀ ਦਾਲ ਤੇ ਰਾਮ ਤੋਰੀ। ਰਾਮ ਤੋਰੀ ਗਾਇਸ ਵੀਰੇ ਮੈਨੂੰ ਚਾਵਲ ਨਾਲ ਬਹੁਤ ਪਸੰਦ ਆ। ਇਹਦੀ ਰੈਸਿਪੀ ਦੇਖਣੀ ਆ ਮੈਂ ਬਣਾਉਂਦੀ, ਇਹ ਦੂਜੇ ਚੈਨਲ ਤੇ ਤੁਸੀਂ ਦੇਖ ਸਕਦੇ ਹੋ। ਤੇ ਨਾਲ ਹੈਗਾ ਵੇਰਕਾ ਦਾ ਦਹੀਂ, ਦਹੀਂ ਤੇ ਨਾਲ ਹੈਗੇ ਆ ਪਿਆਜ਼ ਤੇ ਹਰੀ ਮਿਰਚ ਤੇ
ਨਹੀਂ, ਕਿਸੇ ਨੂੰ ਕਿਹੜਾ ਰਾਮ ਤੋਰੀ ਬਣਾਉਣੀ ਆਉਂਦੀ ਹੈ, ਹੈਨਾ? ਥਾਲ ਭਰ ਕੇ ਬੈਠੀ ਜੀਰਾ ਰਾਈਸ ਦਾ। ਇੱਕ ਚੌਲ ਹੀ ਬਣਾਏ ਹੋਣੇ ਆ, ਬਾਕੀ ਜਿਹੜੀ ਆਹ ਰਾਮ ਤੋਰੀ ਦੀ ਗੱਲ ਆ, ਉਹ ਗੁਆਂਢੀਆਂ ਦੇ ਫੜ ਕੇ ਲਿਆਂਦੀ ਹੋਣੀ ਆ। ਉਹ ਜਿਹੜੀ ਦਾਲ ਮੂੰਗੀ ਦੀ ਪਈ ਆ, ਉਹ ਫਰਿੱਜ ਚੋਂ ਕਿਤੇ ਕੱਢ ਕੇ ਬਣਾ ਰੱਖ ਲਈ ਹੋਣੀ ਆ ਬਲੌਗ ਬਣਾਉਣ ਦੇ ਚੱਕਰ 'ਚ। ਭਰਨਾ ਬੱਬਰ ਸੀਗਾ, ਹੈ ਨਾ? ਤੇ ਚਲੋ ਜੀ, ਨਾਲ ਦੀ ਨਾਲ ਬਲੌਗ ਵੀ ਬਣ ਜੂਗਾ ਸਾਡਾ। ਸਾਡੇ ਤਾਂ ਦੇਖਣ ਵਾਲੇ ਅੱਗੇ ਉੱਦਾਂ ਦੇ ਆ 100K, ਹੈ ਨਾ? ਜਿਹੜਿਆਂ ਨੇ ਦੇਖ ਹੀ ਲੈਣਾ, ਵਾਓ ਦੀਦੀ ਤੁਸੀਂ ਕਿੰਨੇ ਚੰਗੇ ਲੱਗਦੇ, ਕਿੰਨੇ ਸੋਹਣੇ ਲੱਗਦੇ ਆ ਖਾਂਦੇ, ਖੜੱਚ ਖੜੱਚ ਖੜੱਚ, ਖਾਪਚ ਖਾਪਚ ਖਾਪਚ। ਇੱਦਾਂ ਕੌਣ ਮੂੰਹ ਮਾਰਦਾ ਹੁੰਦਾ ਹੈ? ਸਾਰੀ ਵੀਡੀਓ ਤੇ ਚੈੱਕ ਕਰਿਓ ਕਿੱਦਾਂ ਖਾਂਦੀ ਕਿੱਦਾਂ ਆ ਇਹ। ਨਹੀਂ, ਮੈਂ ਕੋਈ ਗਲਤ ਕਿਹਾ ਸੀ? ਆ ਦੇਖਿਆ ਕਿੱਦਾਂ ਖਾਂਦੀ ਆ ਖਾਪਚ, ਕਿੰਨੀ ਗੰਦੀ ਲੱਗਦੀ ਆ ਇੱਦਾਂ ਖਾਂਦੀ। ਇੱਦਾਂ ਤਾਂ ਨਿਆਣਿਆਂ ਨੂੰ ਵੀ ਸੈਂਸ ਹੁੰਦੀ ਆ ਵੀ ਮੂੰਹ ਬੰਦ ਕਰਕੇ ਕਿੱਦਾਂ ਹੌਲੀ ਖਾਈਦਾ ਆ। ਇਹਨੂੰ ਬਿਲਕੁਲ ਹੀ ਸੈਂਸ ਹੈ ਨਹੀਂ, ਜਾਣ ਕੇ ਕਰਦੀ ਇਹ, ਜਾਣ ਕੇ। ਇਹਨੂੰ ਪਤਾ ਵੀ ਮੈਨੂੰ ਇੱਦਾਂ ਲਾਈਕ ਸ਼ੇਅਰ ਆਊਗਾ, ਇੱਦਾਂ ਮੈਨੂੰ ਰੋਸਟ ਕਰਨਗੇ, ਇੱਦਾਂ ਮੈਨੂੰ ਚਾਹੇ ਨੈਗੇਟਿਵ ਕਮੈਂਟ ਵੀ ਆਉਣ, ਆਊਗੇ ਤਾਂ ਸਹੀ। ਇਹਨੂੰ ਸਾਰਾ ਪਤਾ ਹੈ, ਹੈ ਨਾ? ਸਾਰੀ ਵੀਡੀਓ ਦੇ ਵਿੱਚ ਉਹਦੇ 'ਚ ਕੀ ਸੀ? ਸਿਰਫ ਖਾਈ ਜਾਂਦੀ, ਖਾਈ ਜਾਂਦੀ, ਥਾਲ ਭਰ ਕੇ ਰੱਖਿਆ। 8-9 ਮਿੰਟਾਂ ਦੀ ਵੀਡੀਓ ਹੋਣੀ ਹੈ, ਸਾਰੀ ਵੀਡੀਓ ਦੇ ਵਿੱਚ ਖਾਈ ਜਾਂਦੀ ਹੈ। ਤੁਸੀਂ ਆਹ ਸਿਖਾਉਣਾ ਚਾਹੁੰਦੇ ਆ ਆਪਦੇ ਨਿਆਣਿਆਂ ਨੂੰ, ਹੈ ਨਾ? ਦੇਖਿਓ ਤੁਸੀਂ ਅੱਗੇ ਦੇਖ ਲਓ ਜੇ ਨਹੀਂ ਯਕੀਨ ਆਉਂਦਾ ਤਾਂ।
ਚੌਲਾਂ ਦਾ ਦਾਣਾ ਨਹੀਂ ਛੱਡਣਾ ਆਪਾਂ।
ਕਹਿੰਦੀ ਚੌਲਾਂ ਦਾ ਦਾਣਾ ਨਹੀਂ ਛੱਡਣਾ, ਤੂੰ ਛੱਡ ਕੀ, ਤੇਰੇ ਮੂਹਰੇ ਰਹਿਣਾ ਹੀ ਨਹੀਂ ਹੈ। ਇਸ ਟਾਈਮ ਤੇ ਤੇਰੇ ਮੂਹਰੇ ਕੋਈ ਬੰਦਾ ਬੁੰਦਾ ਖੜਾ ਹੋਵੇ, ਉਹ ਵੀ ਖਾ ਜਾਵੇਂ ਤੂੰ, ਜੇ ਇਸ ਹਿਸਾਬ ਨਾਲ ਖਾਂਦੀ ਹੈ। ਖਾਨ ਸੂਰੀਏ, ਤੇਰਾ ਸਹੀ ਨਾਂ ਰੱਖਿਆ ਲੋਕਾਂ ਨੇ ਖਾਨ ਸੂਰੀ, ਹੈ ਨਾ? ਲੋਕੀ ਵੀ ਇੱਦਾਂ ਦਿਆਂ ਨੂੰ ਪਸੰਦ ਕਰਦੇ ਆ। ਹੁਣ ਇੰਨੇ ਦਿਨਾਂ ਦੇ ਵੀ ਕਹੀ ਜਾਂਦੇ, ਵੀ ਕਹੀ ਜਾਂਦੇ ਆ, ਤੁਸੀਂ ਲਾਈਕ ਕਰੋ, ਸਬਸਕ੍ਰਾਈਬ ਕਰੋ, ਜੇ ਤੁਸੀਂ ਇਹਨਾਂ ਨੂੰ ਹਟਾਉਣਾ ਆ, ਇੱਦਾਂ ਨੂੰ ਗੰਦ ਪਾਉਣੋਂ ਹਟਾਉਣਾ, ਇੱਦਾਂ ਦਾ ਗੰਦ ਪਾਉਣੋਂ, ਹੈ ਨਾ? ਪਰ ਨਹੀਂ, ਕਿਸੇ ਨੂੰ ਵੀ ਕੋਈ ਅਸਰ ਨਹੀਂ ਹੈ। ਇੱਦਾਂ ਦਾ ਦੇਖਣਾ ਹੈ ਤਾਂ ਫਿਰ ਆਪਦੇ ਨਿਆਣੇ ਵੀ ਇੱਦਾਂ ਦੇ ਕਰਿਓ, ਹੈ ਨਾ? ਜੋ ਕੁਛ ਦਿਖਾਓਗੇ ਉਹੀ ਇੱਦਾਂ ਦਾ ਹੋਊਗੇ। ਅਸੀਂ ਤਾਂ ਬਾਹਰ ਬੈਠੇ ਹਾਂ, ਅਸੀਂ ਇਹੀ ਸਮਝਾਉਂਦੇ ਹਾਂ ਵੀ ਖਾਣ ਦਾ ਵੀ ਕੋਈ ਤਰੀਕਾ ਹੁੰਦਾ ਹੈ, ਹੈ ਨਾ? ਕੋਈ ਇਹਨੂੰ ਗਲਤ ਨਹੀਂ ਬੋਲਦਾ। ਸਾਰੇ ਇਹੀ ਰੋਸਟਰ ਸਾਰੇ ਇਹੀ ਕਹਿੰਦੇ ਵੀ ਤੂੰ ਆਪਦਾ ਫੇਰ ਕਹਿਣਾ, ਫੇਰ ਡਾਕਟਰਾਂ ਵੱਲ ਤੁਰੀ ਰਹਿੰਦੀ ਖਾ ਖਾ ਕੇ, ਹੈ ਨਾ? ਸੋ ਗਾਇਜ਼, ਜੇ ਤੁਹਾਨੂੰ ਅੱਜ ਦੀ ਵੀਡੀਓ ਮੇਰੀ ਵਧੀਆ ਲੱਗੀ ਤੇ ਲਾਈਕ ਤੇ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜਾਇਓ ਸੋਹਣਾ ਜਿਹਾ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤੇ ਬਾਏ, ਸਤਿ ਸ੍ਰੀ ਅਕਾਲ।